ਸਮਰਥਨ ਵਿੱਚ ਲਗਾਤਾਰ ਸਵੇਰ ਦੇ ਨੌਂ ਵਜੇ ਤੋਂ ਲੈ ਕੇ ਹੁਣ ਤੱਕ ਜੋ ਭੁੱਖ ਹੜਤਾਲ ਤੇ ਬੈਠੇ ਨੇ, ਪਹਿਲਾਂ ਤਾਂ ਬਹੁਤ ਹੀ ਧੰਨਵਾਦ ਉਹਨਾਂ ਵੀਰਾਂ ਦਾ ਸਿੱਧੂਪੁਰ ਜਥੇਬੰਦੀ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਤੋਂ ਜੋ ਵੀ ਮੇਰੇ ਵੀਰ ਲੀਡਰ, ਜੋ ਵਰਕਰ ਆਏ ਹਨ, ਉਹਨਾਂ ਦਾ ਬਹੁਤ ਧੰਨਵਾਦ। ਕਿਸਾਨ ਵੀਰੋ, ਅੱਜ ਜੇ ਸਾਨੂੰ ਇਸ ਦਫ਼ਤਰ ਦੇ ਮੂਹਰੇ ਬੈਠਣ ਦਾ ਜੋ ਕਾਰਨ ਹੈ, ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਦੋਂ ਅੰਗਰੇਜ਼ ਸਾਡੇ ਪੰਜਾਬ ਤੇ ਰਾਜ ਕਰਦੇ ਸੀ ਤੇ ਉਹਨਾਂ ਨੇ ਦਫ਼ਤਰ ਬਣਾਏ ਸੀ। ਇਹਨਾਂ ਨੂੰ ਕਹਿੰਦੇ ਨੇ ਕਲੈਕਟਰ ਦਫ਼ਤਰ ਜਾਂ ਡੀਸੀ ਦਫ਼ਤਰ। ਕਲੈਕਟਰ ਦਾ ਮਤਲਬ ਹੈ ਵੀ ਇਕੱਠੇ ਕਰਨਾ। ਇਹਨਾਂ ਨੇ ਉਦੋਂ ਤੋਂ ਹੀ ਜੋ ਪੰਜਾਬ ਦੇ ਵਿੱਚ ਅੰਗਰੇਜ਼ਾਂ ਵੇਖਿਆ ਕਿ ਲੁੱਟਣ ਵਾਲਾ ਕੀ ਹੈ। ਹੁਣ ਅੰਗਰੇਜ਼ਾਂ ਨੂੰ ਤੇ ਪਤਾ ਨਹੀਂ, ਮੰਨ ਲਓ ਹੁਣ ਮੋਦੀ ਆ, ਮੋਦੀ ਨੂੰ ਨਹੀਂ ਪਤਾ ਕੁਝ ਵੀ ਕਿ ਪੰਜਾਬ 'ਚੋਂ ਕੀ ਲੁੱਟਣਾ, ਜਾਂ ਭਗਵੰਤ ਮਾਨ ਜਿਹੜਾ ਬੈਠਾ ਵਾ ਆਪਣੀ ਕੋਠੀ ਵਿੱਚ, ਉਹਨੂੰ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ। ਜੋ ਕਲੈਕਟਰ ਦਫ਼ਤਰ ਹਨ, ਇਹਨਾਂ ਦੇ ਰਾਹੀਂ ਸਾਰਾ ਹੀ ਪਤਾ ਚੱਲਦਾ ਹੈ। ਜੇ ਆਪਾਂ ਖੇਤਾਂ ਵਿੱਚ ਅੱਗ ਲਾਉਂਦੇ ਹਾਂ ਤੇ ਉਦੋਂ ਇਹਨਾਂ ਦੇ ਰਾਹੀਂ ਜਿੰਨੇ ਵੀ ਸਾਡੇ ਐਸਐਸਪੀ ਸਨ, ਡੀਐਸਪੀ ਸਨ ਜਾਂ ਬਿਜਲੀ ਮਹਿਕਮੇ ਦੇ ਜੇਈ ਸੀ, ਸਾਰੇ ਹੀ ਜਿੰਨੇ ਵੀ ਵਰਕਰ ਸੀ ਸਰਕਾਰੀ, ਉਹਨਾਂ ਨੇ ਸਾਰੇ ਹੀ ਕਿਸਾਨਾਂ ਦੇ ਦੁਆਲੇ ਕਰਤੇ ਵੀ ਜਿੱਥੇ ਅੱਗ ਲੱਗਦੀ ਜਾ ਕੇ ਤੁਸੀਂ ਮੌਕੇ ਤੇ ਜਾਓ। ਇਹ ਕਿੰਨਾਂ ਦੀ ਦੇਣ ਸੀ ਜਿੱਥੇ ਅੱਜ ਅਸੀਂ ਬੈਠੇ ਆ? ਤੇ ਜੇ ਉਹ ਆਵਾਜ਼ ਭਗਵੰਤ ਮਾਨ ਕੋਲ ਜਾਂ ਮੋਦੀ ਕੋਲ ਪਹੁੰਚ ਸਕਦੀ ਹੈ, ਮੋਦੀ ਨੂੰ ਪਤਾ ਲੱਗ ਸਕਦਾ ਹੈ ਜਾਂ ਭਗਵੰਤ ਮਾਨ ਨੂੰ ਪਤਾ ਲੱਗ ਸਕਦਾ ਹੈ ਕਿ ਦਿੱਲੀ ਤੱਕ ਕਿਸਾਨਾਂ ਦਾ ਧੂੰਆਂ ਜਾਂਦਾ ਹੈ, ਤੇ ਅੱਜ ਕੀ ਗੱਲ ਆ? ਸਵੇਰ ਦੇ ਹੀ ਜਿੰਨੇ ਵੀ ਕਿਸਾਨ ਨੇ, ਸੌ ਜਥੇ ਤੋਂ ਪਲੱਸ ਹੀ ਆ, ਸੌ ਜਥੇ ਦਾ ਆਖਿਆ ਵੀ ਸੌ ਜਥਾ ਭੁੱਖ ਹੜਤਾਲ ਤੇ ਬੈਠੇਗਾ, ਤੇ ਸੌ ਜਥੇ ਤੋਂ ਵੱਧ ਕਿਸਾਨ ਵੀ ਸਵੇਰ ਦੇ ਭੁੱਖ ਹੜਤਾਲ ਤੇ ਬੈਠੇ ਨੇ। ਤੇ ਕਿਹੜਾ ਇਹਨਾਂ ਦਾ ਅਧਿਕਾਰੀ ਤੁਹਾਡੇ ਤੁਹਾਡੇ ਤੱਕ ਪਹੁੰਚ ਕੀਤੀ ਕਿ ਇਹਨੇ ਵੀ ਤੁਸੀਂ ਕਾਹਦੇ ਲਈ ਬੈਠੇ ਹੋ? ਜਿੱਦਣ ਤੁਹਾਡੇ ਖੇਤਾਂ 'ਚ ਅੱਗ ਲੱਗਦੀ ਆ, ਉਦੋਂ ਤੇ ਡੀਸੀ ਤੱਕ ਵੀ ਤੁਹਾਡੇ ਖੇਤਾਂ 'ਚ ਚਲ ਜਾਂਦੇ ਆ, ਸਾਰੇ ਇਹਨਾਂ ਦੇ ਮਹਿਕਮੇ ਦੇ ਜਿੰਨੇ ਬੰਦੇ ਆ ਤੁਹਾਡੇ ਖੇਤਾਂ 'ਚ ਚਲ ਜਾਂਦੇ ਆ। ਤੇ ਕੀ ਗੱਲ ਅੱਜ ਡੀਸੀ ਦਫ਼ਤਰ ਦੇ ਸਾਹਮਣੇ ਸਵੇਰੇ ਨੌਂ ਵਜੇ ਤੋਂ ਲੈ ਕੇ ਹੁਣ ਪੰਜ ਵੱਜ ਚੁੱਕੇ ਨੇ, ਅਜੇ ਤੱਕ ਵੀ ਧਰਨਾ ਜਿਹੜਾ ਜਾਰੀ ਆ, ਭੁੱਖ ਹੜਤਾਲ ਜਾਰੀ ਆ, ਅਜੇ ਤੱਕ ਵੀ ਇਹਨਾਂ ਦੇ ਕੋਈ ਵੀ ਅਧਿਕਾਰੀ ਤੁਹਾਡੇ ਤੱਕ ਨਹੀਂ ਪਹੁੰਚੇ ਵੀ ਤੁਹਾਡੀ ਕੀ ਸਮੱਸਿਆ, ਤੁਸੀਂ ਸਵੇਰ ਦੇ ਕਿਉਂ ਬੈਠੇ ਹੋ? ਇਸ ਕਰਕੇ ਮੇਰੀ ਸਰਕਾਰ ਅਗਾੜੀ ਗੁਜ਼ਾਰਿਸ਼ ਹੈ ਕਿ ਇਹ ਕਿਸਾਨ ਜਿਹੜੇ ਬੈਠੇ ਆ, ਇਹਨਾਂ ਨੂੰ ਇਹ ਨਾ ਸਮਝੋ ਕਿ ਇਹ ਵਿਹਲੇ ਬੈਠੇ ਨੇ, ਵੀ ਵਿਹਲੇ ਹੀ ਆ ਤੇ ਇੱਥੇ ਆਣ ਕੇ ਬਹਿ ਗਏ ਨੇ। ਇਹ ਤਾਂ ਆਪਣੇ ਹੱਕਾਂ ਲਈ ਆਏ ਨੇ। ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਉਹਨਾਂ ਨੂੰ ਮਨਾਉਣ ਵਾਸਤੇ ਤੇਰਾਂ ਫਰਵਰੀ ਤੋਂ ਜੋ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰ ਬਾਰਡਰ ਤੇ ਧਰਨਾ ਲੱਗਾ ਹੈ, ਤੇ ਸਾਡੇ ਜੋ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਅੱਜ ਸੌ ਦਿਨ ਹੋ ਗਿਆ, ਉਹਨਾਂ ਦੀ ਸੁਣਵਾਈ ਨਹੀਂ। ਉਸ ਵਾਸਤੇ ਇੱਥੇ ਬੈਠੇ ਨੇ, ਇਸ ਵਾਸਤੇ ਇਕੱਠੇ ਹੋਏ ਨੇ। ਤੇ ਸਰਕਾਰ ਨੂੰ ਪਤਾ ਲੱਗ ਜਾਣਾ ਚਾਹੀਦਾ, ਇਹ ਇਕੱਲਾ ਇੱਕ ਡੱਲੇਵਾਲ ਭੁੱਖ ਹੜਤਾਲ ਤੇ ਨਹੀਂ ਬੈਠਾ। ਜੇ ਅੱਜ ਇਹ ਸੌ ਦਾ ਜਥਾ ਇੱਥੇ ਬੈਠਾ ਤੇ ਕੱਲ੍ਹ ਨੂੰ ਹਜ਼ਾਰਾਂ ਹੋਣ ਲੱਗਿਆ ਦੇਰ ਨਹੀਂ ਲੱਗਣੀ। ਇਸ ਕਰਕੇ ਸਰਕਾਰ ਨੂੰ ਮੰਨ ਜਾਣਾ ਚਾਹੀਦਾ, ਜਿਹੜੀਆਂ ਉਹਨਾਂ ਨੇ ਮੰਨਾਂ ਮੰਗਾਂ ਸਾਡੀਆਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਇੰਨੀਆਂ ਕੁ ਗੱਲਾਂ ਮੈਂ ਕਹਿੰਦਾ, ਤੁਹਾਡੇ ਕੋਲ ਮਾਫੀ ਮੰਗਦਾ ਜੇ ਕੋਈ ਵੱਧ ਘੱਟ ਬੋਲਿਆ ਗਿਆ। ਬਾਕੀ ਸ- ਸਟੇਟ ਸੈਕਟਰੀ ਅੱਗੇ ਦੀ ਕਾਰਵਾਈ ਨਿਭਾਉਣਗੇ।